ਜਿਹੜਾ ਆਪਣੇ ਡੇਰਾ ਮੁਖੀ ਆਪਣੇ ਬਿਆਸ ਦਾ ਇਹਨਾਂ ਨੇ ਵੀ ਕੀਤਾ ਹੈਗਾ ਵੀ ਜਿਹੜਾ ਆਪਣੇ ਬਿਆਸ ਦਰਿਆ ਆ ਇਹਦੇ ਵਿੱਚ ਜਿੱਦਾਂ ਘੱਟੋ ਘਾਟ 3 3 3.5 ਕਿਲੋਮੀਟਰ ਤੱਕ ਇਹਨਾਂ ਨੇ ਵਿੱਚ ਰੈਂਪ ਜੇ ਬਣਾ ਕੇ ਤੇ ਜਿਹੜਾ ਆਪਣੇ ਲੋਕਾਂ ਦੀਆਂ ਜ਼ਮੀਨਾਂ ਸੀਗੀਆਂ ਉਹ ਜ਼ਮੀਨਾਂ ਜਿਹੜਾ ਉਹ ਪਾਣੀ ਇਹਦਾ ਵਿੱਚ ਵੱਜ ਕੇ ਲੋਕਾਂ ਦੀਆਂ ਜ਼ਮੀਨਾਂ ਜਿਹੜਾ ਖਰਾਬ ਹੋਉਂਦੀਆਂ ਸਾਡਾ ਇੱਕ ਮਸਲਾ ਜਿਹੜਾ ਬਹੁਤ ਪੁਰਾਣਾ ਚੱਲ ਰਿਹਾ ਡੇਰਾ ਦੇ ਖਿਲਾਫ ਜਿਹੜਾ ਉਹ ਗੈਰ ਕਾਨੂੰਨੀ ਤਰੀਕੇ ਨਾਲ ਵਿੱਚ ਬੰਨ ਲਗਾ ਕੇ ਹੌਲੀ ਹੌਲੀ ਸਾਡੀਆਂ ਜ਼ਮੀਨਾਂ ਨੂੰ ਖੋਰਾ ਲਗਾ ਰਿਹਾ ਉਹ ਅਦਾਲਤ ਵਿੱਚ ਮਾਨਯੋਗ ਅਦਾਲਤਾਂ 'ਚ ਕੇਸ ਵੀ ਚੱਲ ਰਿਹਾ ਜੇਕਰ ਉਹ ਆਡਾ ਕੇਸ ਚੱਲ ਰਿਹਾ ਜੇ ਜੋ ਸਮਝਦਾ ਗੱਲ ਨੂੰ ਠੀਕ ਆ ਜੇਕਰ ਥੋੜੇ ਦਿਨਾਂ ਦੇ ਵਿੱਚ ਨਾ ਉਹਨੇ ਸਾਡੀ ਗੱਲ ਨੂੰ ਮਨਜ਼ੂਰ ਕੀਤਾ ਹਟਿਆ ਨਾ ਤੇ ਉਸ ਤੋਂ ਬਾਅਦ ਫਿਰ ਆਪਣੀ ਸਾਰੀ ਸੰਗ ਦੇ ਨਾਲ ਅਸੀਂ ਉੱਥੇ ਧਰਨਾ ਲਾਵਾਂਗੇ ਦਾ ਜਿਹੜਾ ਇੱਕ ਮਸਲਾ ਵਾ ਜਿਹੜਾ ਜਿੱਥੇ ਕੁਦਰਤੀ ਆਫਤ ਆ ਉਥੇ ਇਹ ਆਫਤ ਜਿੱਥੇ ਡੈਮਾਂ ਤੇ ਲੱਗੇ ਪ੍ਰਬੰਧਕ ਜਿਹੜੇ ਆ ਉਹਨਾਂ ਦੀ ਸਾਨੂੰ ਪੈ ਰਹੀ ਆ ਉਥੇ ਇੱਕ ਸਾਡੇ ਸਾਹਮਣੇ ਡੇਰਾ ਬਿਆਸ ਰਾਧਾ ਸਵਾਮੀ ਆ ਉਹਦੇ ਉਹਨਾਂ ਵੱਲੋਂ ਜਿਹੜੇ ਦਰਿਆ ਵਿੱਚ ਗੈਰ ਕਾਨੂੰਨੀ ਤੇ ਗੈਰ ਕੁਦਰਤੀ ਬੰਨ ਲਗਾ ਕੇ ਦਰਿਆ ਦਾ ਵਹਾਹ ਜਿਹੜਾ ਵਾ ਉਹ ਜ਼ਿਲ੍ਹਾ ਕਪੂਰਥਲਾ ਵਾਲੀ ਸਾਈਡ ਨੂੰ ਕਰਨ ਦੇ ਨਾਲ ਸਾਰਾ ਪਾਣੀ ਜਿਹੜਾ ਉਹ ਸਾਡੇ ਸਭ ਤੁਸੀ ਬੰਦੇ ਨਾਲ ਆ ਕੇ ਲੱਗ ਚੁੱਕਾ ਸੀਗਾ ਜਿਸ ਕਰਕੇ ਜਿੱਥੇ ਸਾਡੀਆਂ ਫਸਲਾਂ ਤਾਂ ਜਾਦਾ ਖਰਾਬ ਹੋਈਆਂ ਉੱਥੇ ਹੁਣ ਸਾਨੂੰ ਇਹ ਡਰ ਸਤਾ ਰਿਹਾ ਸੀਗਾ ਕਿ ਕਿਤੇ ਇਹ ਜਿਹੜਾ ਪਾਣੀ ਬੰਨ੍ਹ ਦੇ ਨਾਲ ਲੱਗ ਗਿਆ ਇਹ ਬੰਦ ਟੁੱਟ ਕੇ ਸਾਡੇ ਸਾਰੇ ਜ਼ਿਲ੍ਹੇ ਨੂੰ ਨਾ ਮਾਰ ਕਰ ਦੇਵੇ ਕਿਉਂਕਿ ਫਸਲਾਂ ਤੇ ਜਾ ਚੁੱਕੀਆਂ ਸੀ ਅਸੀਂ ਡਰਦੇ ਸੀ ਕਿਤੇ ਇਹ ਨਾ ਸਾਡੇ ਘਰ ਵੀ ਬਰਬਾਦ ਹੋ ਜਾਣ ਇਸ ਕਰਕੇ ਸਾਡਾ ਇੱਕ ਮਸਲਾ ਜਿਹੜਾ ਬਹੁਤ ਪੁਰਾਣਾ ਚੱਲ ਰਿਹਾ ਡੇਰਾ ਦੇ ਖਿਲਾਫ ਜਿਹੜਾ ਉਹ ਗੈਰ ਕਾਨੂੰਨੀ ਤਰੀਕੇ ਨਾਲ ਵਿੱਚ ਬੰਨ੍ਹ ਲਗਾ ਕੇ ਹੌਲੀ ਹੌਲੀ ਸਾਡੀਆਂ ਜ਼ਮੀਨਾਂ ਨੂੰ ਖੋਰਾ ਲਗਾ ਰਿਹਾ ਉਹ ਅਦਾਲਤ ਵਿੱਚ ਮਾਨਯੋਗ ਅਦਾਲਤਾਂ 'ਚ ਕੇਸ ਵੀ ਚੱਲ ਰਿਹਾ ਅਸੀਂ ਪ੍ਰਸ਼ਾਸਨ ਤੱਕ ਵੀ ਉਹਦੀ ਪਹੁੰਚ ਕਰ ਚੁੱਕੇ ਹਾਂ ਪਰੰਤੂ ਇਹ ਜਿਹੜਾ ਮਸਲਾ ਵਾ ਇਹ ਐਡਾ ਤੇ ਵੱਡਾ ਵਾ ਕਿ ਕਿਸੇ ਥੋੜੇ ਲੋਕਾਂ ਦੇ ਵਾਸਤੇ ਗੱਲ ਨਹੀਂ ਹੈਗੀ ਇਸ ਕਰਕੇ ਅਸੀਂ ਆਪਣੇ ਹਲਕੇ ਦੀਆਂ ਸਾਰੀਆਂ ਜੁਨੀਆਨਾਂ ਨੂੰ ਤੇ ਸਾਰੇ ਲੋਕਾਂ ਨੂੰ ਇਹ ਬੇਨਤੀ ਕੀਤੀ ਕਿ ਆਓ ਆਪਾਂ ਰਲ ਮਿਲ ਕੇ ਇੱਕ ਲੋਕ ਲਹਿਰ ਬਣਾ ਕੇ ਇਸ ਮਸਲੇ ਨੂੰ ਹੱਲ ਕਰਵਾਈਏ ਤੇ ਆਪਣੇ ਲੋਕਾਂ ਦੀ ਜਿਹੜੀ ਵੱਡੀ ਆਫਤ ਵੱਜ ਰਹੀ ਆ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਬਿਲਕੁਲ ਤਹਸ ਨੈਸ ਹੋ ਰਹੀਆਂ ਉਹਨਾਂ ਨੂੰ ਬਚਾਇਆ ਜਾਵੇ ਇਸ ਕਰਕੇ ਅਸੀਂ ਬੇਨਤੀ ਕੀਤੀ ਸੀ ਪ੍ਰਧਾਨ ਸਾਹਿਬ ਨੂੰ ਡੀ ਕੇ ਜੂ ਕਾਦੀਆਂ ਤੋਂ ਉਹਨਾਂ ਨੇ ਇੱਕ ਵੱਡੇ ਕਾਫਲੇ ਵਿੱਚ ਆਨ ਕੇ ਸਾਡੇ ਸਮੂਲੀਅਤ ਕੀਤੀ ਆ ਔਰ ਆਪਣੇ ਵਿਚਾਰ ਰੱਖੇ ਆ ਔਰ ਸਾਰਿਆਂ ਨੇ ਇਹ ਫੈਸਲਾ ਇਸ ਮੀਟਿੰਗ ਵਿੱਚ ਕੀਤਾ ਕਿ ਆਪਾਂ ਰਲ ਮਿਲ ਕਰਕੇ ਸਭ ਤੋਂ ਪਹਿਲਾਂ ਆਪਾਂ ਆਪਣੇ ਪੂਰੇ ਹਲਕੇ ਦੇ ਕਿਸਾਨ ਵੀਰਾਂ ਨੂੰ ਔਰ ਇਨਸਾਨੀਅਤ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਇਸ ਮਸਲੇ ਬਾਰੇ ਜਾਗਰੂਕ ਕਰਿਏ ਉਹਨਾਂ ਨੂੰ ਆਪਣੇ ਨਾਲ ਤੋਰੀਏ ਉਹਨਾਂ ਨੂੰ ਆਪਣਾ ਦੁੱਖ ਦਸੀਏ ਉਸ ਤੋਂ ਬਾਅਦ ਵੱਡੇ ਲੈਵਲ ਤੇ ਆਪਾਂ ਸਾਰੀ ਦੁਨੀਆ ਨੂੰ ਬੇਨਤੀ ਕਰਕੇ ਇਸ ਮਸਲੇ ਨੂੰ ਵੱਡੇ ਲੈਵਲ ਤੇ ਉਠਾ ਕੇ ਕੋਸ਼ਿਸ਼ ਕਰੀਏ ਕਿ ਸਾਡੀ ਜਿਹੜੀ ਆਵਾਜ਼ ਹੈ ਉਹ ਸੈਂਟਰ ਸਰਕਾਰ ਤੱਕ ਜਾਵੇ ਔਰ ਇਸ ਤਰ੍ਹਾਂ ਦਾ ਇੱਕ ਪ੍ਰੋਗਰਾਮ ਦਈਏ ਕਿ ਇਹ ਜਿਹੜਾ ਮਸਲਾ ਹੱਲ ਹੋ ਜਾਵੇ ਔਰ ਸਾਡੀ ਜਿਹੜੀ ਜ਼ਮੀਨ ਹੈ ਉਹ ਬਚ ਸਕੇ ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਇਹ ਨਾ ਕਹਿ ਸਕਣ ਕਿ ਸਾਡੇ ਬਜ਼ੁਰਗਾਂ ਨੇ ਕੋਈ ਹਮਲਾ ਨਹੀਂ ਕੀਤਾ ਕੋਈ ਹਮਲਾ ਨਹੀਂ ਮਾਰਿਆ ਤਾਂ ਕਿ ਇਹ ਜ਼ਮੀਨਾਂ ਨੂੰ ਬਚਾਇਆ ਜਾ ਸਕੇ ਕਿਉਂਕਿ ਜ਼ਮੀਨ ਤੋਂ ਬਿਨਾ ਜੱਟ ਦਾ ਜਿਹੜਾ ਹੈ ਕਿਸਾਨ ਦਾ ਜਿਹੜਾ ਹੈ ਕੋਈ ਰਹਿਣ ਸਹਿਣ ਨਹੀਂ ਹੈ ਇਸ ਕਰਕੇ ਸਾਰਿਆਂ ਨੇ ਅੱਜ ਬੜੇ ਪਿਆਰ ਨਾਲ ਔਰ ਇੱਕ ਫੈਸਲੇ ਤੇ ਪਹੁੰਚੇ ਆ ਕਿ ਸਭ ਤੋਂ ਪਹਿਲਾਂ ਆਪਾਂ ਇਕੱਤਰ ਹੋ ਕੇ ਸਾਰੇ ਹਲਕੇ ਨੂੰ ਜਗਾ ਕੇ ਆਪਣੇ ਨਾਲ ਤੋਰ ਕੇ ਪੇਰ ਆਪਣੇ ਕੌਮੀ ਪ੍ਰਧਾਨਾਂ ਨੂੰ ਨਾਲ ਲੈ ਕੇ ਇੱਕ ਵੱਡਾ ਪ੍ਰੋਗਰਾਮ ਜਿਹੜਾ ਵਾ ਉਹ ਦਿੱਤਾ ਜਾਊਗਾ ਜੀ ਕੀ ਫਤਿਹ ਬਹੁਤ ਹੀ ਸਮਤ ਨੇ ਜਿਹੜਾ ਪਰਾਲਾ ਕੀਤਾ ਅੱਜ ਆ ਦੇਖਿਆ ਤੁਸੀਂ ਪਾਣੀ ਦੀ ਹਮਾਰ ਕਰਕੇ ਜਿਆਦਾ ਆਪਾਂ ਇਸ ਕਰਕੇ ਕੱਟ ਕੀਤਾ ਸਾਰੀਆਂ ਜਥੇਬੰਦੀਆਂ ਦੇ ਨਾਲ ਸੰਯੁਕਤ ਮੋਰਚੇ ਲੋ ਵੀ ਜਿਹੜਾ ਵਿਆਸ ਨੇ ਆਪਾਂ ਨੂੰ ਧੱਕਾ ਕਰ ਰਿਹਾ ਉਹਦੇ ਦਸਵੰਦ ਆਪਾਂ ਥੋੜਾ ਕੁ ਬੋਲਣਾ ਹੈ ਭਾਈ ਜੇਕਰ ਉਹ ਆਡਾ ਕੇਸ ਚੱਲ ਰਿਹਾ ਜੇ ਜੋ ਸਮਝਦਾ ਗੱਲ ਨੂੰ ਠੀਕ ਆ ਜੇਕਰ ਥੋੜੇ ਦਿਨਾਂ ਦੇ ਵਿੱਚ ਨਾ ਉਹਨੇ ਸਾਡੀ ਗੱਲ ਨੂੰ ਮਨਜ਼ੂਰ ਕੀਤਾ ਹਟਿਆ ਨਾ ਤੇ ਉਸ ਤੋਂ ਬਾਅਦ ਫਿਰ ਆਪਣੀ ਸਾਰੀ ਸੰਗ ਦੇ ਨਾਲ ਅਸੀਂ ਉੱਥੇ ਧਰਨਾ ਲਾਵਾ ਦੇ ਸ਼ਾਂਤ ਵਈ ਆਪਾ ਬੈਠਾ ਦੇ ਉੱਥੇ ਜਾ ਕੇ ਸਾਰੇ ਤੇ ਉਹਨੂੰ ਬੰਨ ਲਾਉਣ ਨਹੀਂ ਦਿਆ ਦੇ ਕਿਉਂ ਪਰਨ ਕਰ ਲਿਆ ਇਹਨਾਂ ਲੋਕਾਂ ਨੇ ਜੇਕਰ ਆਡਾ ਘੱਟਾ ਕਰਦਾ ਆਡੀਆਂ ਦੇ ਜਿਆਦਾ ਤਾਂ ਜਾਂਦੀਆਂ ਇਥੇ ਮੈਂ ਫਤਿਹ ਬੁਲੰਣਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਉਹਨੂੰ ਕੋਈ ਅੱਜ ਮੀਟਿੰਗ ਰੱਖੀ ਸੀ ਇਹ ਸੰਬੰਧ ਰੱਖੀ ਉਹ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਪਹਿਲਾਂ ਤਾਂ ਧੰਨਵਾਦੀ ਹਾਂ ਉਹਨਾਂ ਸੱਜਣਾਂ ਦਾ ਜਿਹੜੇ ਸੱਜਣ ਸਾਡੇ ਪਿੰਡ ਆ ਗਏ ਸਾਡੇ ਨਾਲ ਵਾਲੇ ਆ ਤੇ ਸਾਡੇ ਦੁੱਖ ਸਹਿੀਖ ਹੋਏ ਆ ਤੇ ਦੁੱਖ ਉਹਨਾਂ ਦਾ ਵੀ ਸਾਡੇ ਨਾਲ ਹੀ ਆ ਪਰ ਮੋਰ ਕਰਨੀ ਪਈ ਆ ਬਹੁਤ ਅਸੀਂ ਸਾਰਿਆਂ ਨੇ ਕੀਤੀ ਆ ਬਹੁਤ ਹੀ ਖੁਸ਼ੀ ਦੀ ਗੱਲ ਆ ਕਿ ਯੂਨੀਅਨ ਵਾਲੇ ਆਏ ਆ ਅਸੀਂ ਸਾਰੇ ਜਣੇ ਇਕੱਠੇ ਹੋ ਗਏ ਉੱਪਰ ਜਾ ਕੇ ਆਪਣਾ ਲੀਡਰ ਦੱਸਾਂਗੇ ਕਿ ਸਾਨੂੰ ਆ ਚੰਗੀ ਆ ਜੇ ਜੀ ਕਿ ਸਾਡੇ ਲਈ ਸਪੈਸ਼ਲ ਆ ਤੇ ਬਾਕੀ ਗੱਲਾਂ ਦੁੱਖ ਦੀਆਂ ਤੇ ਨਾਲ ਦੇਰੇ ਨੇ ਛੱਡਿਆ ਆਖਨੇਗਾ ਜੀ ਆ ਚੌਥਾ ਬੰਦ ਲਾਉਣ ਲਿਆ ਅੱਧਾ ਏਰੀਆ 7 ਕਿਲੋਮੀਟਰ ਦਾ ਸਾਰਾ ਏਰੀਆ ਆ 3.5 ਕਿਲੋਮੀਟਰ ਨੇ ਭੰਨ ਲਾਤਾ ਅੱਧਾ ਬਾਜ ਉਹ ਸਾਰਾ ਦਰਿਆ ਜਿਹੜਾ ਇੱਧਰੋਂ ਕਰਦਾ ਉਹ ਜਦੋਂ ਪਾਣੀ ਨੱਥੂਗਾ ਨਾਲੇ ਬੰਨ ਗਏ ਕੀ ਬੰਨਦਾ ਕੋਈ ਦੇਖਣ ਵਾਲੀ ਗੱਲ ਹੈ ਤੇ ਬਾਕੀ ਸਰਕਾਰਾਂ ਦਾ ਵੀ ਤੁਹਾਨੂੰ ਪਤਾ ਹੀ ਜੋ ਹੈਗਾ ਸਰਕਾਰ ਤੇ ਸਾਨੂੰ ਕੋਈ ਆਸ ਨਹੀਂ ਕਿ ਅਸੀਂ ਇਹ ਨਹੀਂ ਅੰਧਾਸਰਾ ਲਿਆ ਕਿ ਅਸੀਂ ਇਹ ਨਾਲ ਚੱਲਾਂਗੇ ਜਿੱਥੇ ਵੀ ਕਰਨ ਜਿੱਥੇ ਵਾਇਕੁਪ ਜੀ ਕਹਿੰਦਾ ਖਾਂਸ ਦੇਖਾ ਤਸਵੀਰਾਂ ਵੀ ਲਾਈਆਂ ਗਈਆਂ ਲੀਡਰਾਂ ਆਈਆਂ ਹਾਂਜੀ ਮੈਂ ਕੁਝ ਤਸਵੀਰਾਂ ਵੀ ਫਰੇਲ ਗਈਆਂ ਲੀਡਾਂ ਲੱਗੇ ਜੀ ਇਹਦਾ ਜਿਹੜੇ ਲੀਡਰ ਹੈ ਨਾ ਜਿੰਨੇ ਮੁੱਖ ਮੰਤਰੀ ਹੋਇਆ ਇਹਨਾਂ ਕਿਸੇ ਨੇ ਵੀ ਕਿਸਾਨਾਂ ਵਾਲੀ ਗੱਲ ਨਹੀਂ ਕੀਤੀ ਇਹਨਾਂ ਸਾਰਿਆਂ ਦੇ ਡੇਰਿਆਂ ਨੂੰ ਪ੍ਰਫੁੱਲਤ ਕੀਤਾ ਜਦੋਂ ਇਹਨਾਂ ਦਾ ਟਾਈਮ ਆਇਆ ਕਿਸੇ ਨੇ ਜ਼ਮੀਨ ਦਿੱਤੀ ਕਿਸੇ ਨੇ ਸੜਕਾਂ ਦਿੱਤੀਆਂ ਕਿਸੇ ਨੇ ਇਹਨਾਂ ਨੂੰ ਬਿਲਦੜਾ ਪਲਾ ਕੇ ਦਿੱਤੀ ਟੋਟਲ ਵਾ ਸ਼ੁਰੂ ਤੋਂ ਲੈ ਕੇ ਅੱਜ ਤਾਈਂ ਸਿਰਫ ਇਹ ਸਿੱਖਾਂ ਨੂੰ ਮਾਰ ਲਈ ਸਾਨੂੰ ਮਾਰ ਲਈ ਇਹ ਡੇਰਿਆਂ ਨੂੰ ਵਧਾਦੇ ਆ ਸੈਂਟਰ ਦੇ ਇਸ਼ਾਰੇ ਤੇ ਜਿਹੜਾ ਵੀ ਮੁੱਖ ਮੰਤਰੀ ਬਣਦਾ ਸੈਂਟਰ ਦੇ ਇਸ਼ਾਰੇ ਤੇ ਚੱਲਦਾ ਅਤੇ ਉਹਨਾਂ ਨੂੰ ਖੁਸ਼ ਕਰ ਲਈ ਸਾਨੂੰ ਤੰਤਰ ਹੁਣ ਤਾਈਂ ਉਹੋ ਹੀ ਵਰਤਾਰਾ ਲਗਾਤਾਰ ਅਗਲੀ ਰਣਨੀਤੀ ਇਹ ਇਹਨਾਂ ਦੀ ਇਸ ਕਰਕੇ ਪੁੱਤਰੇ ਅਗਲੀ ਰਣਨੀਤੀ ਆ ਕਿ ਕਿਸਾਨੀ ਯੂਨੀਅਨ ਇਕੱਠੀਆਂ ਹੋਈ ਜਾਂਦੀਆਂ ਪਹਿਲਾਂ ਇਹ ਵੀ ਚਲੋ ਵਿਚਾਰ ਸੀ ਕੋ ਕਿਤੇ ਸੀ ਕੋ ਕਿਤੇ ਸੀ ਤੇ ਜਿੱਦਾਂ ਇਕੱਠੇ ਹੋ ਗਏ ਗਾ ਜੋ ਪਰਵਾਤਾਂ ਨੂੰ ਚੰਗਾ ਲੱਗਾ ਮੋਰਚਾ ਲਾਵਾਂਗੇ ਦੂਜੀ ਮੇਰੀ ਬੇਨਤੀ ਹੈ ਵੀ ਇਹ ਕੋ ਦਿੱਲੀ ਵਾਲਾ ਮੋਰਚਾ ਨਹੀਂ ਗਾ ਦਿੱਲੀ ਆ ਮੋਰਚਾ ਹੋਰ ਸੀ ਜਿਹੜੇ ਲੀਡਰ ਆਪਾਂ ਇਹਨਾਂ ਨੂੰ ਕਹਿੰਦੇ ਆਉਂਦੇ ਆ ਉਹਨਾਂ ਲੀਡਰਾਂ ਤੋਂ ਪਿਛੇ ਹਟ ਜਾਣਾ ਜਦੋਂ ਚੀਜ਼ ਚੱਲਦੀ ਆ ਨਾ ਚੜ੍ਹਾਈ ਆ ਉਦੋਂ ਸਾਰੇ ਹੋਵੇ ਜਦੋਂ ਚੜ੍ਹਾਈ ਲੱਗਦੀ ਆ ਸਾਡੀਆਂ ਜ਼ਮੀਨਾਂ ਅਸੀਂ ਦੇ ਇਥੇ ਵੜਾਂਗੇ ਵੀ ਚਰ ਵੀ ਦੇਾਂਗੇ ਤੇ ਇੱਥੇ ਮੁਖਤਾ ਆ ਕੇ ਕਿਹੜਾ ਦੋ ਰੋਜ਼ ਦਾ ਸੇਵਾਦਾਰ ਕਿੱਥੇ ਆ ਜਾਣਗੇ ਸਿਰਫ ਸਾਨੂੰ ਅਸੀਂ ਤਹਈਆ ਕੀਤਾ ਆ ਇਹ ਤਾਂ ਤਹਈਆ ਕਰਨ ਦੀ ਤੁਹਾਨੂੰ ਇਹ ਜਿਹੜਾ ਮੋਰਚਾ ਕੋਈ ਔਖਾ ਮੋਰਚਾ ਨਹੀਂਗਾ ਇਹ ਫਤਿਹ ਹੋ ਜਾਣਾ ਸਿਰਫ ਇਹ ਸਾਡੀ ਥੋੜੀ ਜਿਹੀ ਕਮਜ਼ੋਰੀ ਦੇ ਨਾਲ ਇੱਥੇ ਤੱਕ ਪਹੁੰਚਿਆ ਜਿਹੜੇ ਇੱਥੇ ਨਹੀਂ ਹੋ ਸਕਦੇ ਸਭ ਤੋਂ ਪਹਿਲਾਂ ਭਾਈ ਗੋਜੀ ਦਾ ਖਾਲਸਾ ਭਾਈ ਗੋਜੀ ਦੀ ਫਤਿਹ ਅੱਜ ਦੀ ਜਿਹੜੀ ਮੀਟਿੰਗ ਆ ਬਤਾਲੇ ਦੇ ਵਿੱਚ ਸਾਡੀ ਭਾਰਤੀ ਕਸਾ ਜ ਨੂੰ ਕਾਦੀ ਆਵਨ ਪਿੰਡ ਬਤਾਲੇ ਤੇ ਸੂਝ ਵਾ ਸਾਰੇ ਬੰਦੇ ਇਕੱਠੇ ਕਰਕੇ ਮੈਂ ਵਿੱਚ ਹੋਈ ਆ ਕਿਉਂਕਿ ਜਿਹੜਾ ਆਪਣੇ ਡੇਰਾ ਮੁਖੀ ਆਪਣੇ ਬਿਆਸ ਦਾ ਇਹਨਾਂ ਨੇ ਵੀ ਕੀਤਾ ਹੈਗਾ ਵੀ ਜਿਹੜਾ ਆਪਣੇ ਬਿਆਸ ਦਰਿਆ ਆ ਇਹਦੇ ਵਿੱਚ ਜਿੱਦਾਂ ਘੱਟੋ ਘੱਟ 3 3 3.5 ਕਿਲੋਮੀਟਰ ਤੱਕ ਇਹਨਾਂ ਨੇ ਵਿੱਚ ਰੈਂਪ ਜੇ ਬਣਾ ਕੇ ਤੇ ਜਿਹੜਾ ਆਪਣੇ ਲੋਕਾਂ ਦੀ ਜਮੀਨਾਂ ਸੀਗੀ ਆ ਉਹ ਜਮੀਨਾਂ ਜਿਹੜਾ ਉਹ ਪਾਣੀ ਦੇ ਵਿੱਚ ਵੱਜ ਕੇ ਲੋਕਾਂ ਦੀ ਜਮੀਨਾਂ ਜਿਹੜਾ ਖਰਾਬ ਹੋਉਂਦੀਆਂ ਤੇ ਇੱਥੇ ਕਿਉਂਕਿ ਪਹਿਲਾਂ ਜਿਹੜਾ ਪਾਣੀ ਦਾ ਵਹਾਅ ਸੀਗਾ ਉਹ ਬਿਲਕੁਲ ਜਿਹੜਾ ਦਰਿਆ ਸਿੱਧਾ ਚੱਲਦਾ ਸੀਗਾ ਸੋ ਉਹਦਾ ਕਰਕੇ ਉਹ ਦਾਫ ਲੱਗੇ ਦੇ ਨਾਲ ਪਿੱਛੇ ਜਿਹੜੇ ਆਪਣੇ ਮਾਂਡ ਦੇ ਲੋਕ ਆ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਦਿਆ ਵਾ ਜਿੰਨੇ ਆਪਾਂ ਇੱਥੇ ਕਿਸਾਨ ਸਾਰੇ ਆ ਸੋ ਇਸ ਕਰਕੇ ਉਹ ਪਹਿਲਵਾਨ ਸਾਡੇ ਕੋਲੇ ਮੰਗ ਰੱਖੀ ਆ ਵੀ ਆਪਾਂ ਇਹ ਜਿਹੜਾ ਡੇਰੇ ਵਿਆਸ ਦਾ ਜਿਹੜਾ ਆ ਰੈਂਪ ਆ ਇਹ ਇਹ ਆਪਾਂ ਇਥੇ ਟੋੜ ਆਇਆ ਸੋ ਉਸ ਦੇ ਵਿੱਚ ਅੱਜ ਵਿਚਾਰ ਚਰਚਾ ਹੋਈ ਆ ਉਹ ਜਿੱਦਾਂ ਜਿੱਦਾਂ ਅਸੀਂ ਗਾਹ ਤੋਂ ਮਤਲਬ ਹੁਣ ਤਾਂ ਹਾਰਡ ਚੱਲੰਦੇ ਆ ਜਦੋਂ ਗਾਹ ਸੁੱਕਦੇ ਆ ਫਿਰ ਅਸੀਂ ਇਹ ਜਿਹੜਾ ਮੁੱਦਾ ਆ ਬਿਲਕੁਲ ਹਾਈ ਲੈਵਲ ਦੇ ਉੱਤੇ ਚੱਕਾਂਗੇ